ਕਾਜ਼ਾਤਰਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ ਗੁਲੰਦਬਾਦ ਟੀਵੀ ਨੂੰ ਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ ਗਾਲੀ ਗਲੋਚ ਕਰਨ ਤੋਂ ਰੋਕਣਾ ਪਿਆ ਮਹਿੰਗਾ ਵਿਅਕਤੀ ਦੇ ਮਾਰੀਆਂ ਗਈਆਂ ਸੱਟਾਂ ਇਲਾਜ ਦੌਰਾਨ ਹੋਈ ਮੌਤ ਪੁਲਿਸ ਦੇ ਵੱਲੋਂ ਕੀਤਾ ਗਿਆ ਕਾਤਲ ਨੂੰ ਗ੍ਰਿਫਤਾਰ ਜਾਣਕਾਰੀ ਦਿੰਦੇ ਹੋਏ ਐਡੀਐਸਪੀ ਪੁੱਚੋ ਮੰਡੀ ਨੇ ਦੱਸਿਆ ਕਿ ਬੀਤੇ ਦਿਨੀ ਪਿੰਡ ਪੂਲੀ ਦੇ ਵਿੱਚ ਇੱਕ ਨੌਜਵਾਨ ਦੇ ਵੱਲੋਂ ਪਿੰਡ ਦੇ ਹੀ ਇੱਕ ਵਿਅਕਤੀ ਦੇ ਸੱਟਾਂ ਮਾਰੀਆਂ ਗਈਆਂ ਜਿਸ ਦੇ ਚਲਦੇ ਇਲਾਜ ਦੇ ਦੌਰਾਨ ਤੂ ਵਿਅਕਤੀ ਦੀ ਮੌਤ ਹੋ ਗਈ ਵਜ੍ਹਾ ਰੰਜੇ ਸੇ ਦੱਸੀ ਜਾ ਰਹੀ ਹੈ ਕਿ ਕੁਝ ਦਿਨ ਪਹਿਲਾਂ ਕਤਲ ਕਰਨ ਵਾਲਾ ਵਿਅਕਤੀ ਉਕਤ ਵਿਅਕਤੀ ਦੇ ਘਰੇ ਆਇਆ ਸੀ ਅਤੇ ਦੋਨਾਂ ਦੇ ਵਿੱਚ ਗਾਲੀ ਗਲੋਚ ਹੋਈ ਸੀ ਜਿਸ ਤੇ ਚਲਦੇ ਵਿਅਕਤੀ ਦੇ ਵੱਲੋਂ ਆਪਣੇ ਹੱਥ ਦੇ ਵਿੱਚ ਫੜਿਆ ਹੋਇਆ ਬਾਲਾ ਮਾਰ ਕੇ ਉਸ ਦੇ ਸੱਟਾਂ ਮਾਰੀਆਂ ਗਈਆਂ ਅਤੇ ਜਿਸ ਨੂੰ ਇਲਾਜ ਦੇ ਲਈ ਹਸਪਤਾਲ ਦਾਖਲ ਕਰਵਾਇਆ ਗਿਆ ਤੇ ਜੇਰੇ ਇਲਾਜ ਉਸ ਦੀ ਮੌਤ ਹੋ ਗਈ ਫਿਲਹਾਲ ਪੁਲਿਸ ਦੇ ਵੱਲੋਂ ਕਾਤਲ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਅਗਲੀ ਕਾਨੂੰਨੀ ਕਾਰਵਾਈ ਅਮਲ ਚ ਲਿਆਂਦੀ ਜਾ ਰਹੀ ਹੈ ਪੂਰੀ ਜਾਣਕਾਰੀ ਸੁਣਵਾਨੇ ਆ ਡੀਐਸਪੀ ਸਾਹਿਬ ਦੀ ਹੀ ਜ਼ੁਬਾਨੀ ਨੀਤੀ 29 24 ਨੂੰ ਮ데이 ਮਕਦਮਾ ਲੱਜੋ ਗਈ ਨੇ ਪੁਲਿਸ ਪਾਸ ਬਿਆਨ ਲਿਖਾਇਆ ਸੀ ਕਿ ਜੱਗਾ ਸਿੰਘ ਪੁੱਤਰ ਸੁੰਦਰ ਸਿੰਘ ਸਵੇਰੇ 8:00 ਵਜੇ ਅਚਾਨਕ ਉਹਨਾਂ ਦੇ ਘਰ ਆ ਗਿਆ ਤੇ ਗਾਲੀ ਗਲੋਚ ਕਰਨ ਲੱਗਾ। ਜਦੋਂ ਉਹਨਾਂ ਨੇ ਇਸ ਗੱਲ ਤੋਂ ਮਨਾਂ ਕੀਤਾ ਤੇ ਉਹ ਉਹਨੂੰ ਘਰੋਂ ਬਾਹਰ ਕੱਢ ਤਾ ਘਰੋਂ ਬਾਹਰ ਕੱਢਣ ਤੋਂ ਬਾਅਦ ਉਹ ਫੇਰ ਗਾਲੀ ਗਲੋਚ ਕਰਨ ਲੱਗਾ ਜਿਹੋਦੇ ਲਾਜੋਬਾਈ ਦੇ ਪਤੀ ਸਤਪਾਲ ਸਿੰਘ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਆਪਣੇ ਹੱਥ ਵਿੱਚ ਉਹਦੇ ਬੱਲਾ ਸੀਗਾ ਜਿਹੜਾ ਉਹਦੇ ਸਿਰ 'ਤੇ ਮਾਰ ਕੇ ਤੇ ਉਹ ਸਿਰ 'ਤੇ ਬੱਲਾ ਲੱਗਣ ਨਾਲ ਉਹ ਡਿੱਪਿਆ ਤੇ ਉਹ ਮੌਕੇ ਤੋਂ ਉਹਨੂੰ ਜਦੋਂ ਰੌਲਾ ਪਿਆ ਤੇ ਜਿਹੜਾ ਹੈਗਾ ਸੀਗਾ ਦੋਸ਼ੀ ਉਹ ਭੱਜ ਗਿਆ। ਤੇ ਉਸ ਤੋਂ ਬਾਅਦ ਇਹਨੂੰ ਹਸਪੀਟਲ ਦਾਖਲ ਕਰਾਤਾ। ਇੱਕ 4-5 ਦਿਨ ਦਾ ਹਸਪਤਾਲ ਦਾਖਾ ਰਹਿਣ ਤੋਂ ਬਾਅਦ ਫਿਰਨ ਡਿਸਚਾਰਜ ਕਰਦਾ ਹਸਪਤਾਲੇ ਘਰੇ ਆ ਕੇ ਮਿਤੀ 13 ਨੌ ਰਾਤ ਨੂੰ ਇਹਦੀ ਜਿਹੜੀ 3 ਵਜੇ ਮੌਤ ਹੋ ਗਈ। ਉਹ ਤੋਂ ਦਵਾ ਦੇ ਦੀ ਪਤਨੀ ਦੇ ਬਿਆਨ ਤੇ ਪਰਚਾ ਦਰਜ ਕਰਕੇ ਤਪਤੀ ਸ਼ੁਰੂ ਹੋ ਗਈ ਤਾਂ ਕੁਝ ਹੀ ਘੰਟਿਆਂ ਦੇ ਵਿੱਚ ਜਿਹੜਾ ਦੋਸ਼ੀ ਸੀਗਾ ਉਹਨੂੰ ਗ੍ਰਿਫਤਾਰ ਕਰਕੇ ਅੱਜ ਉਹਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ। ਇਹ ਮਨਸ਼ਾ ਕਿਸ ਨੇ ਮਾਰਿਆ? ਮਨਸ਼ਾ ਤਾਂ ਇਹ ਜਿਹੜਾ ਮਦਈ ਜਿਹੜਾ ਮਿਖਤ ਹੈ ਸਤਪਾਲ ਸਿੰਘ ਉਹਦੇ ਲੜਕੇ ਨਾਲ ਇਹਨਾਂ ਦੀ ਕੋਈ ਕਹਾਣੀ ਸੁਣੀ ਹੋਈ ਸੀਗੀ ਇੱਕ ਦਿਨ ਪਹਿਲਾਂ। ਉਸ ਉਹੀ ਮੇਨ ਕਾਰਨ ਸੀਗਾ ਹੋਰ ਕੋਈ ਬਜਾ ਰੰਜਿ ਨਹੀਂ ਸੀ ਕੋਈ ਖਾਸ ਕੀ ਚੀਜ਼ ਨਾਲ ਮਾਰੇ ਮਾਰੇਗੇ ਉਹਦੇ ਹੱਥ ਜਿਵੇਂ ਆਪਣੇ ਸੱਤਾ ਤੇ ਕੌਣ ਵਾਲੇ ਪਿੰਡਾਂ ਦੇ ਵਿੱਚ ਸੱਤਾ ਪਾਈ ਹੁੰਦੇ ਨੇ ਬੱਲਾ ਹੁੰਦਾ ਹੈ ਬੱਲੇ ਨਾਲ ਉਹਨੇ ਉਹਦੇ ਸਿਰ 'ਚ ਵਾਰ ਕੀਤਾ ਇੱਕ ਕੋਈ ਵਾਰ ਕੀਤਾ ਜਿਹੜਾ ਉਹੀ ਉਹਦੇ ਲਈ ਜਾਨਲੇਵਾ ਸਾਬਤ ਹੋਇਆ